ਸੁਣੀ ਅਰਦਾਸ ਸੁਆਮੀ ਮੇਰੇ, ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ।
ਹੁਣ ਵੀ ਉਹੀ ਹੈ ਕਿ ਸਾਥੀ ਕਲਾਕਾਰ ਵਿਧਾਨ ਸਭਾ ਤੇ ਲੋਕ ਸਭਾ 'ਚ ਜਾ ਰਹੇ ਨੇ, ਫਿਰ ਤੁਸੀਂ ਕਦੋਂ ਜਾ ਰਹੇ ਹੋ?
ਕੀ ਹੈ ਜੀ? ਕਿੰਨੀ ਵਧੀਆ ਗੱਲ ਹੈ ਜੀ, ਕਿੰਨੀ ਵਧੀਆ, ਕਿੰਨੇ ਮਾਣ ਵਾਲੀ, ਮੈਂ ਨਹੀਂ ਜਾਣਾ ਜੀ, ਕਿੰਨੀ ਮਾਣ ਵਾਲੀ ਗੱਲ ਹੈ ਜਦੋਂ ਤੁਹਾਡਾ ਕੋਈ ਸਾਥੀ, ਸੰਗੀ ਸਾਥੀ ਕੋਈ ਤਰੱਕੀ ਕਰਦਾ ਨਾ ਜੀ, ਔਰ ਉਹਦੇ ਮਨ 'ਚ ਇਹ ਇੱਛਾ ਹੋਵੇ ਮੈਂ ਸੇਵਾ ਕਰਨੀ ਹੈ ਸਮਾਜ ਦੀ ਤੇ ਸਮਾਜ ਨੂੰ ਅੱਗੇ ਵੱਧਦਾ ਦੇਖਣਾ ਚਾਹੁੰਦੇ। ਕੁਝ ਕੁਰੀਤੀਆਂ ਹੁੰਦੀਆਂ ਨੇ ਸਮਾਜ ਦੇ ਵਿੱਚ, ਜਿਹੜਾ ਬੰਦਾ ਐਂ ਕਹਿੰਦਾ ਹੋਵੇ ਮੈਂ ਇਹ ਸੁਧਾਰ ਸਕਦਾ ਤਾਂ ਜ਼ਰੂਰ ਐਫਰਟ ਕਰਨਾ ਚਾਹੀਦਾ ਜੀ। ਹਮੇਸ਼ਾ ਹੀ ਭਰਾ ਹੈ ਜੀ ਮੇਰਾ ਤੇ ਬਹੁਤ ਵਧੀਆ ਲੱਗਦਾ ਜੀ।
Karamjit Anmol ਦੀ ਵੀ ਉਹਦੇ ਜਾਓਗੇ ਕੰਪੇਨ?
100% ਮੈਂ ਨਿੱਜੀ ਤੌਰ ਤੇ ਜਾਊਂਗਾ, ਮੇਰਾ ਭਰਾ ਹੈ ਜੀ, ਸਾਰੀ ਉਮਰ ਨਾਲ ਵਿਚਰੇ ਆ, ਚਾਹੇ ਇਹਦੀ ਪਾਰਟੀ ਕੋਈ ਵੀ ਹੁੰਦੀ, ਮੈਂ ਉਹਦੇ ਨਾਲ ਤਾਂ ਜਾਣਾ ਹੀ ਜਾਣਾ ਜੀ। ਮੇਰਾ ਭਰਾ ਹੈ ਜੀ, 100% ਉਹਦੇ ਨਾਲ ਖੜਾ ਜੀ ਹਮੇਸ਼ਾ ਹੀ।
ਤੁਸੀਂ ਆਪ ਰਾਜਨੀਤੀ ਜਾਣ ਦਾ ਵਿਚਾਰ?
ਨਹੀਂ ਜੀ ਨਹੀਂ, ਕੋਈ ਵਿਚਾਰ ਨਹੀਂ ਜੀ, ਪਰ ਸਮਾਜ ਸੁਧਾਰਨ ਦਾ ਬੜਾ ਕਈ ਰਹਿੰਦਾ। ਜਦੋਂ ਕੋਈ ਸਮਾਜ ਦੇ ਵਿੱਚ ਕੁਰੀਤੀ ਹੁੰਦੀ ਹੈ ਨਾ ਜੀ, ਉਹਨੂੰ ਦੇਖ ਕੇ ਮਨ ਬੜਾ ਦੁਖੀ ਹੁੰਦਾ ਵੀ ਯਾਰ ਜੇ ਇਹ ਆਪਾਂ ਐ ਹੋਈਏ, ਆਪਾਂ ਸੁਧਾਰ ਦਈਏ ਇਹ ਚੀਜ਼ ਹੈ ਨਾ, ਉਹ ਮਨ 'ਚ ਖਦਸ਼ਾ ਜ਼ਰੂਰ ਹੁੰਦਾ, ਪਰ ਇਹ ਸਾਰੇ ਭੈਣ ਭਰਾ ਹੀ ਨੇ ਮੇਰੇ ਜਿਹੜੇ ਕਰ ਰਹੇ ਨੇ ਜੀ, ਤਾਂ ਵਾਹਿਗੁਰੂ ਕਿਰਪਾ ਕਰਨਗੇ।
ਪਰ ਮੈਡਮ, ਉਹਨਾਂ ਕਦੀ ਕਹੋਗੇ ਵੀ ਆਹ ਚੀਜ਼ਾਂ ਆਉਂਦੀਆਂ ਤੁਹਾਨੂੰ ਗਲਤ ਨਾ ਕੋਈ ਵੀ ਆਹ ਚੀਜ਼ਾਂ ਨੂੰ ਸੁਧਾਰ ਕਰਨਾ ਚਾਹੀਦਾ।
100%। ਕਿਉਂ ਨਹੀਂ? ਕਿਉਂਕਿ ਜਦੋਂ ਤੁਹਾਡਾ ਇੰਨਾ ਨਿੱਜੀ ਤੌਰ ਤੇ ਰਿਸ਼ਤਾ ਹੁੰਦਾ ਨਾ, ਫਿਰ ਤੁਸੀਂ ਬਹੁਤ ਸਹਿਜੀ ਕਹਿ ਸਕਦੇ ਹੋ ਉਹ ਗੱਲ ਵੀ ਯਾਰ ਆਹ ਚੀਜ਼ਾਂ ਬੁਰੀਆਂ ਲੱਗਦੀਆਂ, ਆਪਾਂ ਇਹਨਾਂ ਚੀਜ਼ਾਂ ਨੂੰ ਸੁਧਾਰ ਲਈਏ।
ਤੇ ਬਿੰਨੂ ਜੀ, ਇੱਕ ਫਿਲਮ ਇੰਡਸਟਰੀ ਤੇ ਸਿਆਸੀ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਦਾ ਡਿਫਰੈਂਸ ਸਮਝਦੇ ਇੱਕ ਦੂਸਰੇ ਨੂੰ?
ਬਹੁਤ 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 ਫਰਕ ਹੈ ਜੀ। ਇਹ ਤਾਂ ਅਸੀਂ ਲੋਕਾਂ ਨੂੰ ਐਂਟਰਟੇਨ ਕਰਦੇ ਹਾਂ, ਉਹ ਇੱਕ ਜ਼ਿੰਮੇਵਾਰੀ ਹੈ ਜੀ, ਜ਼ਿੰਮੇਦਾਰ ਪੋਸਟ ਹੈਗੀ ਹੈ ਜਿੱਥੇ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ। ਉਹ ਕੋਈ ਅਹੁਦਾ ਨਹੀਂ ਹੈਗਾ ਜੀ, ਉਹ ਆਪਾਂ ਹੀ ਚੁਣ ਚੁਣ ਕੇ ਅੱਗੇ ਭੇਜਦੇ ਹਾਂ ਤੇ ਉਹਨਾਂ ਦਾ ਫਰਜ਼ ਬਣਦਾ ਵੀ ਉੱਦਾਂ ਡਿਲੀਵਰ ਕਰਨ, ਸਮਾਜ ਨੂੰ ਸਾਫ਼ ਸੁਥਰਾ ਰੱਖਣ, ਜਿਹੜੀਆਂ ਕੁਰੀਤੀਆਂ ਹੋ ਰਹੀਆਂ ਨੇ ਉਹਦੇ ਖਿਲਾਫ ਲੜਾਈ ਕਰਨ।
ਹੁਣ ਵੀ ਉਹੀ ਹੈ ਕਿ ਸਾਥੀ ਕਲਾਕਾਰ ਵਿਧਾਨ ਸਭਾ ਤੇ ਲੋਕ ਸਭਾ 'ਚ ਜਾ ਰਹੇ ਨੇ, ਫਿਰ ਤੁਸੀਂ ਕਦੋਂ ਜਾ ਰਹੇ ਹੋ?
ਕੀ ਹੈ ਜੀ? ਕਿੰਨੀ ਵਧੀਆ ਗੱਲ ਹੈ ਜੀ, ਕਿੰਨੀ ਵਧੀਆ, ਕਿੰਨੇ ਮਾਣ ਵਾਲੀ, ਮੈਂ ਨਹੀਂ ਜਾਣਾ ਜੀ, ਕਿੰਨੀ ਮਾਣ ਵਾਲੀ ਗੱਲ ਹੈ ਜਦੋਂ ਤੁਹਾਡਾ ਕੋਈ ਸਾਥੀ, ਸੰਗੀ ਸਾਥੀ ਕੋਈ ਤਰੱਕੀ ਕਰਦਾ ਨਾ ਜੀ, ਔਰ ਉਹਦੇ ਮਨ 'ਚ ਇਹ ਇੱਛਾ ਹੋਵੇ ਮੈਂ ਸੇਵਾ ਕਰਨੀ ਹੈ ਸਮਾਜ ਦੀ ਤੇ ਸਮਾਜ ਨੂੰ ਅੱਗੇ ਵੱਧਦਾ ਦੇਖਣਾ ਚਾਹੁੰਦੇ। ਕੁਝ ਕੁਰੀਤੀਆਂ ਹੁੰਦੀਆਂ ਨੇ ਸਮਾਜ ਦੇ ਵਿੱਚ, ਜਿਹੜਾ ਬੰਦਾ ਐਂ ਕਹਿੰਦਾ ਹੋਵੇ ਮੈਂ ਇਹ ਸੁਧਾਰ ਸਕਦਾ ਤਾਂ ਜ਼ਰੂਰ ਐਫਰਟ ਕਰਨਾ ਚਾਹੀਦਾ ਜੀ। ਹਮੇਸ਼ਾ ਹੀ ਭਰਾ ਹੈ ਜੀ ਮੇਰਾ ਤੇ ਬਹੁਤ ਵਧੀਆ ਲੱਗਦਾ ਜੀ।
Karamjit Anmol ਦੀ ਵੀ ਉਹਦੇ ਜਾਓਗੇ ਕੰਪੇਨ?
100% ਮੈਂ ਨਿੱਜੀ ਤੌਰ ਤੇ ਜਾਊਂਗਾ, ਮੇਰਾ ਭਰਾ ਹੈ ਜੀ, ਸਾਰੀ ਉਮਰ ਨਾਲ ਵਿਚਰੇ ਆ, ਚਾਹੇ ਇਹਦੀ ਪਾਰਟੀ ਕੋਈ ਵੀ ਹੁੰਦੀ, ਮੈਂ ਉਹਦੇ ਨਾਲ ਤਾਂ ਜਾਣਾ ਹੀ ਜਾਣਾ ਜੀ। ਮੇਰਾ ਭਰਾ ਹੈ ਜੀ, 100% ਉਹਦੇ ਨਾਲ ਖੜਾ ਜੀ ਹਮੇਸ਼ਾ ਹੀ।
ਤੁਸੀਂ ਆਪ ਰਾਜਨੀਤੀ ਜਾਣ ਦਾ ਵਿਚਾਰ?
ਨਹੀਂ ਜੀ ਨਹੀਂ, ਕੋਈ ਵਿਚਾਰ ਨਹੀਂ ਜੀ, ਪਰ ਸਮਾਜ ਸੁਧਾਰਨ ਦਾ ਬੜਾ ਕਈ ਰਹਿੰਦਾ। ਜਦੋਂ ਕੋਈ ਸਮਾਜ ਦੇ ਵਿੱਚ ਕੁਰੀਤੀ ਹੁੰਦੀ ਹੈ ਨਾ ਜੀ, ਉਹਨੂੰ ਦੇਖ ਕੇ ਮਨ ਬੜਾ ਦੁਖੀ ਹੁੰਦਾ ਵੀ ਯਾਰ ਜੇ ਇਹ ਆਪਾਂ ਐ ਹੋਈਏ, ਆਪਾਂ ਸੁਧਾਰ ਦਈਏ ਇਹ ਚੀਜ਼ ਹੈ ਨਾ, ਉਹ ਮਨ 'ਚ ਖਦਸ਼ਾ ਜ਼ਰੂਰ ਹੁੰਦਾ, ਪਰ ਇਹ ਸਾਰੇ ਭੈਣ ਭਰਾ ਹੀ ਨੇ ਮੇਰੇ ਜਿਹੜੇ ਕਰ ਰਹੇ ਨੇ ਜੀ, ਤਾਂ ਵਾਹਿਗੁਰੂ ਕਿਰਪਾ ਕਰਨਗੇ।
ਪਰ ਮੈਡਮ, ਉਹਨਾਂ ਕਦੀ ਕਹੋਗੇ ਵੀ ਆਹ ਚੀਜ਼ਾਂ ਆਉਂਦੀਆਂ ਤੁਹਾਨੂੰ ਗਲਤ ਨਾ ਕੋਈ ਵੀ ਆਹ ਚੀਜ਼ਾਂ ਨੂੰ ਸੁਧਾਰ ਕਰਨਾ ਚਾਹੀਦਾ।
100%। ਕਿਉਂ ਨਹੀਂ? ਕਿਉਂਕਿ ਜਦੋਂ ਤੁਹਾਡਾ ਇੰਨਾ ਨਿੱਜੀ ਤੌਰ ਤੇ ਰਿਸ਼ਤਾ ਹੁੰਦਾ ਨਾ, ਫਿਰ ਤੁਸੀਂ ਬਹੁਤ ਸਹਿਜੀ ਕਹਿ ਸਕਦੇ ਹੋ ਉਹ ਗੱਲ ਵੀ ਯਾਰ ਆਹ ਚੀਜ਼ਾਂ ਬੁਰੀਆਂ ਲੱਗਦੀਆਂ, ਆਪਾਂ ਇਹਨਾਂ ਚੀਜ਼ਾਂ ਨੂੰ ਸੁਧਾਰ ਲਈਏ।
ਤੇ ਬਿੰਨੂ ਜੀ, ਇੱਕ ਫਿਲਮ ਇੰਡਸਟਰੀ ਤੇ ਸਿਆਸੀ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਦਾ ਡਿਫਰੈਂਸ ਸਮਝਦੇ ਇੱਕ ਦੂਸਰੇ ਨੂੰ?
ਬਹੁਤ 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 ਫਰਕ ਹੈ ਜੀ। ਇਹ ਤਾਂ ਅਸੀਂ ਲੋਕਾਂ ਨੂੰ ਐਂਟਰਟੇਨ ਕਰਦੇ ਹਾਂ, ਉਹ ਇੱਕ ਜ਼ਿੰਮੇਵਾਰੀ ਹੈ ਜੀ, ਜ਼ਿੰਮੇਦਾਰ ਪੋਸਟ ਹੈਗੀ ਹੈ ਜਿੱਥੇ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ। ਉਹ ਕੋਈ ਅਹੁਦਾ ਨਹੀਂ ਹੈਗਾ ਜੀ, ਉਹ ਆਪਾਂ ਹੀ ਚੁਣ ਚੁਣ ਕੇ ਅੱਗੇ ਭੇਜਦੇ ਹਾਂ ਤੇ ਉਹਨਾਂ ਦਾ ਫਰਜ਼ ਬਣਦਾ ਵੀ ਉੱਦਾਂ ਡਿਲੀਵਰ ਕਰਨ, ਸਮਾਜ ਨੂੰ ਸਾਫ਼ ਸੁਥਰਾ ਰੱਖਣ, ਜਿਹੜੀਆਂ ਕੁਰੀਤੀਆਂ ਹੋ ਰਹੀਆਂ ਨੇ ਉਹਦੇ ਖਿਲਾਫ ਲੜਾਈ।